ਆਹ ਦੇਖੋ, ਆਹ ਕੇਸਰ ਹੈ, ਇਹ ਓਰੀਜਨਲ ਕੇਸਰ ਹੈ। ਇਹ ਪੱਤਾ ਵੀ ਕੰਮ ਆ ਜਾਂਦਾ?
ਬਿਲਕੁਲ ਜੀ, ਇਹ ਵੀ ਵਿਕਦਾ ਜੀ।
ਆਹ ਦੇਖੋ, ਆਹ ਹੈ ਪੱਤਾ ਤੇ ਉਹ ਹੈ ਕੇਸਰ।
ਇਹ ਦੇਖੋ, ਇਹਨਾਂ ਨੇ ਆਪਣੀ ਜੜ੍ਹਾਂ ਫੜ ਲਈਆਂ ਇੱਥੇ। ਇਹ ਇੱਥੇ ਨਾ ਹੁਣ ਆਪਣਾ weight gain ਕਰੇਗਾ। ਹੁਣ ਜਦੋਂ ਤੁਸੀਂ ਹੁਣ ਅੰਦਰ ਵੀ ਦੇਖ ਕੇ ਆਏ ਹੋ, ਅੰਦਰ ਦੇ ਸੀਡ ਦੇ ਸਾਈਜ਼ ਦੇ ਤੇ ਇਸ ਸਾਈਡ 'ਚ ਫਰਕ ਹੈ, ਹੈ ਨਾ? ਤੇ ਇਹ ਵੀ ਜਦੋਂ ਉਸ ਸਾਈਜ਼ ਦਾ ਹੋ ਜਾਏਗਾ ਤਾਂ ਇਹ ਵੀ ਐਲੀਜੀਬਲ ਹੋ ਜਾਏਗਾ ਕੇਸਰ ਦੇਣ ਵਾਸਤੇ। ਤੇ ਅਸੀਂ 1 ਕਿਲੋ ਸੀਡ ਲੈ ਕੇ ਆਏ, ਤਾਂ ਅਸੀਂ ਇੱਥੇ ਆ ਕੇ ਮੈਂ ਜਸਟ ਆਪਣੇ ਕਿਚਨ ਗਾਰਡਨ ਚੋਂ ਸੀਡ ਨੂੰ ਜਸਟ ਦਬਾਤਾ। ਮੈਂ ਕਿਹਾ ਦੇਖਦੇ ਹਾਂ ਜੀ ਕੀ ਹੁੰਦਾ। ਉਹ ਮਹੀਨੇ ਡੇਢ ਮਹੀਨੇ ਸੀਡ ਖਰਾਬ ਹੋ ਗਿਆ ਸਾਰਾ, ਮਤਲਬ ਬਿਲਕੁਲ ਸੜ ਗਿਆ ਉਹ ਸੀਡ।
ਅੱਛਾ, ਏਸੀ ਦਾ ਟੈਂਪਰੇਚਰ ਕਿੰਨਾ ਹੈ?
ਇਸ ਟਾਈਮ 7 ਡਿਗਰੀ ਟੈਂਪਰੇਚਰ ਹੈ।
ਦਿਖਾ ਦਿਓ ਜਰਾ, ਏਸੀ ਦਿਖਾ ਦਿਓ।
ਦੋ ਇਕਵਿਪਮੈਂਟਸ ਲੱਗੇ। ਸਾਡਾ ਨਾ, ਅਸੀਂ 100 ਸਕੁਅਰ ਫੀਟ ਤੋਂ ਸਟਾਰਟ ਕੀਤਾ ਸੀਗਾ। ਇਸ ਤੋਂ 1/4 ਸਾਡੀ ਲੈਬ ਦਾ, ਸਾਨੂੰ ਉਹਦੇ ਖਰਚਾ ਆਇਆ ਸੀ 4 ਤੋਂ 5 ਲੱਖ ਰੁਪਏ। ਫਿਰ ਉੱਥੋਂ ਆਪਾਂ ਸਟਾਰਟ ਕੀਤਾ।
ਸਤਿ ਸ਼੍ਰੀ ਅਕਾਲ, ਰਵਿੰਦਰ ਮੀਤ ਨਾਮ ਹੈ ਮੇਰਾ। ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ PTC news. Punjab ਦਾ ਮੁੱਖ ਆਧਾਰ ਖੇਤੀਬਾੜੀ ਹੈ। ਪੰਜਾਬ ਦੇ ਜ਼ਿਆਦਾਤਰ ਕਿਸਾਨ ਜਿਹੜੇ ਹੈਗੇ ਆ, ਉਹ ਰਵਾਇਤੀ ਖੇਤੀ ਕਰਦੇ ਨੇ, ਲੇਕਿਨ ਕੁਝ ਐਸੇ ਪ੍ਰੋਗਰੈਸਿਵ ਕਿਸਾਨ ਵੀ ਨੇ ਜਿਹੜੇ ਕਿ ਕੁਝ ਨਾ ਕੁਝ ਐਕਸਪੈਰੀਮੈਂਟ ਕਰਦੇ ਰਹਿੰਦੇ ਨੇ। ਇੱਕ ਐਸਾ ਐਕਸਪੈਰੀਮੈਂਟ ਤੁਹਾਨੂੰ ਦਿਖਾਵਾਂਗੇ ਜਿਹੜਾ ਕਿ ਪੰਜਾਬ ਨਹੀਂ, ਚੰਡੀਗੜ੍ਹ ਦੇ ਵਿੱਚ ਹੋ ਰਿਹਾ। ਇਹ ਐਕਸਪੈਰੀਮੈਂਟ ਕੀ ਹੈ? ਖੇਤੀਬਾੜੀ ਦੇ ਵਿੱਚ ਨਵਾਂ ਕੀ ਹੈ? ਨਵਾਂ ਹੈ ਕੇਸਰ ਦੀ ਖੇਤੀ, ਉਹ ਵੀ ਇੱਕ ਕਮਰਸ਼ੀਅਲ ਸ਼ੋਰੂਮ ਦੇ ਵਿੱਚ। ਤਾਂ ਇਹ ਖੇਤੀ ਕਿਵੇਂ ਕੀਤੀ ਜਾਂਦੀ ਹੈ, ਕੌਣ ਕਰ ਰਿਹਾ ਤੇ ਚੰਡੀਗੜ੍ਹ ਦੇ ਵਿੱਚ ਕਿਉਂ ਕਰ ਰਿਹਾ, ਇਹ ਤਮਾਮ ਚੀਜ਼ਾਂ ਅਸੀਂ ਦਿਖਾਵਾਂਗੇ। ਇੱਕ ਵਾਰ ਤੁਸੀਂ ਇਹ ਬੂਟਿਆਂ ਤੇ ਨਜ਼ਰ ਮਾਰ ਲਓ। ਇਹ ਬੂਟੇ ਕੋਈ ਮਾਮੂਲੀ ਬੂਟੇ ਨਹੀਂ ਹੈ, ਇਹ ਬਹੁਤ ਹੀ ਵਡਮੁੱਲੇ ਬੂਟੇ ਨੇ। ਇਹ ਬੂਟੇ ਨੇ ਕੇਸਰ ਦੇ। ਇਹਦੇ ਵਿੱਚ ਕੇਸਰ ਦੀ ਜਿਹੜੀ ਕਲੀ ਹੈਗੀ ਆ, ਕੇਸਰ ਦੀ ਜਿਹੜੀ ਪੱਤੀ ਹੈਗੀ ਆ, ਉਹ ਨਿਕਲਦੀ ਆ, ਜਿਹੜੀ ਕਿ ਕਰੀਬ ਕਰੀਬ ਮਾਰਕੀਟ ਦੇ ਵਿੱਚ 6 ਲੱਖ ਰੁਪਏ ਕਿਲੋ ਵਿਕਦੀ ਆ। ਤਾਂ ਇਹ ਜਿਹੜੀਆਂ ਤੁਹਾਨੂੰ ਇਹ ਪੂਰੀਆਂ ਲਸਣ ਦੀਆਂ ਗੰਢੀਆਂ ਵਰਗੇ ਜਿਹੜੇ ਛੋਟੇ ਛੋਟੇ ਇਹ ਬੂਟੇ ਦਿਖ ਰਹੇ ਨੇ, ਇਹ ਬੜੇ ਕਿਫਾਇਤੀ ਬੂਟੇ ਨੇ, ਬਹੁਤ ਰਿਫਾਈਨਡ ਕੁਆਲਿਟੀ ਦੇ ਬੂਟੇ ਨੇ ਤੇ ਚੰਡੀਗੜ੍ਹ ਇੰਡਸਟਰੀਅਲ ਏਰੀਆ ਦੇ ਵਿੱਚ ਇਹਦੀ ਖੇਤੀ ਹੋ ਰਹੀ ਆ। ਤਾਂ ਇਹ ਖੇਤੀ ਦਾ ਪਲਾਨ ਚੰਡੀਗੜ੍ਹ ਦੇ ਵਿੱਚ ਕਿਵੇਂ ਕੀਤਾ ਗਿਆ? ਕਿਉਂਕਿ ਅਸੀਂ ਬਚਪਨ ਤੋਂ ਇਹ ਗੱਲਬਾਤ ਸੁਣਦੇ ਆ ਰਹੇ ਹਾਂ ਕਿ ਕਸ਼ਮੀਰ ਦੇ ਵਿੱਚ ਬੜਾ ਪਿਓਰ ਕੇਸਰ ਮਿਲਦਾ ਹੈ। ਤਾਂ ਇਹ ਕੇਸਰ ਹੁਣ ਪੰਜਾਬ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ ਵੀ ਕਿਵੇਂ ਹੋਣ ਲੱਗ ਗਿਆ? ਕਿਉਂ ਪੰਜਾਬ ਦਾ ਜ਼ਿਕਰ ਮੈਂ ਇਸ ਕਰਕੇ ਕੀਤਾ ਕਿਉਂਕਿ ਪੰਜਾਬ ਦੇ ਵਿੱਚ ਵੀ ਕਈ ਜਗ੍ਹਾ ਦੇ ਵਿੱਚ ਕੇਸਰ ਦੀ ਖੇਤੀ ਕੀਤੀ ਜਾਂਦੀ ਹੈ। ਇਹਦੇ ਲਈ ਟੈਂਪਰੇਚਰ ਬਹੁਤ ਹੀ ਜਿਹੜਾ ਹੈਗਾ ਘੱਟ ਚਾਹੀਦਾ ਹੁੰਦਾ, ਕਿਉਂਕਿ ਇਹ ਠੰਡੇ ਇਲਾਕੇ ਦੀ ਫਸਲ ਹੈਗੀ ਆ। ਤਾਂ ਇਸੇ ਨੂੰ ਲੈ ਕੇ ਜਿਹੜਾ ਹੈਗਾ ਇਹ ਖੇਤੀ ਦਾ ਐਕਸਪੈਰੀਮੈਂਟ ਚੰਡੀਗੜ੍ਹ ਦੇ ਵਿੱਚ ਕੀਤਾ ਗਿਆ। ਸਾਡੇ ਨਾਲ ਇੱਥੇ ਉਹ ਨੌਜਵਾਨ ਹੋਣਗੇ ਜਿਹੜੇ ਕਿ ਇਸ ਖੇਤੀ ਦਾ ਐਕਸਪੈਰੀਮੈਂਟ ਕਰ ਰਹੇ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਹੋਣਗੇ। ਤੇ ਇਹ ਉਹਨਾਂ ਦੇ ਮਾਈਂਡ ਦੇ ਵਿੱਚ ਕਿਵੇਂ ਆਈ ਚੀਜ਼ ਕਿ ਅਸੀਂ ਇਸ ਤਰੀਕੇ ਦੀ ਖੇਤੀ ਕਰ ਸਕਦੇ ਹਾਂ। ਬੜਾ ਕੰਜਸਟਡ ਏਰੀਆ, ਤੁਸੀਂ ਕੋਸ਼ਿਸ਼ ਕਰਨਾ ਕਿ ਸਮਝਣਾ ਸਾਡੀ ਗੱਲ ਨੂੰ, ਕਿਉਂਕਿ ਬਹੁਤ ਲਿਮਟਿਡ ਜਿਹਾ ਏਰੀਆ ਹੈਗਾ। ਇਸ ਏਰੀਆ ਦੇ ਵਿੱਚ ਬੈੱਡ ਲਗਾਏ ਗਏ ਨੇ, ਲੇਅਰ ਦੇ ਹਿਸਾਬ ਦੇ ਨਾਲ ਇਹ ਖੇਤੀ ਕੀਤੀ ਜਾਂਦੀ ਹੈ। ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਹਾਂਜੀ, ਮੈਂ ਅਭਿਸ਼ੇਕ ਅਰੋੜਾ ਹਾਂ ਜੀ।
ਅਭਿਸ਼ੇਕ ਜੀ, ਚੰਡੀਗੜ੍ਹ ਦੇ ਹੀ ਹੋ?
ਹਾਂਜੀ ਹਾਂਜੀ, ਚੰਡੀਗੜ੍ਹ ਦੇ।
ਇੱਥੋਂ ਦਾ ਐਡਰੈਸ ਦੱਸ ਦਿਓ ਪਹਿਲਾਂ।
ਹਾਂ, ਇਹ ਇੰਡਸਟਰੀਅਲ ਏਰੀਆ ਫੇਜ਼ 1 'ਚ ਤੁਸੀਂ ਖੜੇ ਹੋ। ਇਹ ਪਲਾਟ ਨੰਬਰ 131 ਹੈ।
ਅੱਗੇ।
ਤੇ ਇਹਦੇ ਬੇਸਮੈਂਟ 'ਚ ਆਪਾਂ ਇਹ ਸੈਟਅਪ ਲਾਇਆ।
ਅੱਛਾ, ਤਾਂ ਇਹ ਬੇਸਮੈਂਟ ਦੇ ਵਿੱਚ ਅਸੀਂ ਆਏ ਹਾਂ, ਇੱਥੇ ਸੈਟਅਪ ਲੱਗਿਆ। ਹਾਲਾਂਕਿ ਬਾਹਰ ਵੀ ਬੈੱਡ ਬਣਾਏ ਗਏ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤਾਂ ਮੇਰੇ ਦਿਮਾਗ 'ਚ, ਮੇਰੇ ਜ਼ਿਹਨ 'ਚ ਜਿਹੜੀ ਚੀਜ਼ ਆਉਂਦੀ ਆ, ਜਦੋਂ ਕੇਸਰ ਦਾ ਨਾਮ ਲੈਂਦੇ ਆ ਤਾਂ ਕੇਸਰ ਦੇ ਨਾਮ ਤੇ ਕਸ਼ਮੀਰ ਯਾਦ ਆ ਜਾਂਦਾ, ਕਸ਼ਮੀਰ ਦੀਆਂ ਖੂਬਸੂਰਤ ਵਾਦੀਆਂ ਯਾਦ ਆ ਜਾਂਦੀਆਂ। ਫਿਰ ਸੋਚੀਦਾ ਕਿ ਉੱਥੋਂ ਕਿਤੇ ਤੋਂ ਕਿਸੇ ਤੋਂ ਕੇਸਰ ਮੰਗਾ ਲਈਏ ਜੇ ਜ਼ਰੂਰਤ ਹੋਵੇ। ਫਿਰ ਇਹ ਮਨ 'ਚ ਸ਼ੰਕਾ ਰਹਿੰਦਾ ਕਿ ਕੇਸਰ ਪਿਓਰ ਹੋਊਗਾ ਕਿ ਨਹੀਂ ਪਿਓਰ ਹੋਊਗਾ, ਠੱਗੀ ਨਾ ਵੱਜੇ ਕਿਤੇ, ਐਵੇਂ ਕਿਤੇ ਰੰਗ ਕਰਕੇ ਨਾ ਖਵਾ ਦੇਣ। ਤਾਂ ਇਹ ਵੀ ਚੀਜ਼ਾਂ ਹੁੰਦੀਆਂ। ਪਹਿਲਾਂ ਤਾਂ ਇਹ ਖੇਤੀ ਦਾ ਤੁਸੀਂ ਆਈਡੀਆ ਕਿੱਥੋਂ?
ਤੇ ਬੇਸਿਕਲੀ ਮੈਂ IT professional ਹਾਂ ਜੀ, ਤੇ ਮੇਰਾ ਕਾਫੀ ਕੰਟਰੀਜ਼ ਘੁੰਮਣ ਦਾ ਮੈਨੂੰ ਸੁਭਾਗਿਆ ਮਿਲਿਆ। ਤੇ ਮੈਂ 4 ਸਾਲ ਵਾਸਤੇ ਮਿਡਲ ਈਸਟ 'ਚ ਸੀਗਾ, ਸਾਊਦੀ ਅਰੇਬੀਆ, ਮੋਰੱਕੋ, ਬਹਿਰੀਨ, ਦੁਬਈ ਤੇ
ਅੱਛਾ, ਇੰਨੇ ਗਰਮ ਇਲਾਕੇ ਦੇ ਵਿੱਚ ਰਹਿ ਕੇ ਤੁਹਾਨੂੰ ਕੇਸਰ ਦੀ ਖੇਤੀ?
ਹਾਂ, ਤੇ ਸਾਊਦੀ ਅਰੇਬੀਆ 'ਚ ਮੈਨੂੰ ਇੱਕ ਵੀਕਐਂਡ ਤੇ ਪਤਾ ਲੱਗਿਆ ਕਿ ਉੱਥੇ ਇੱਕ ਬੰਦਾ ਕੇਸਰ ਉਗਾ ਰਿਹਾ। ਤੇ ਜਿਵੇਂ ਸਾਡੀ ਬਾਹਰ ਗੱਲ ਹੋ ਰਹੀ ਸੀ ਕਿ ਅਸੀਂ ਤਾਂ ਹਮੇਸ਼ਾ ਤੋਂ ਇਹੀ ਸੁਣਦੇ ਆ ਰਹੇ ਹਾਂ ਕਿ ਠੰਡੇ ਇਲਾਕੇ 'ਚ ਹੁੰਦੀ ਹੈ, ਤੇ ਮੈਂ ਕਿਹਾ ਯਾਰ, 55 ਡਿਗਰੀ ਟੈਂਪਰੇਚਰ ਤੁਸੀਂ, how is it possible? ਤੇ ਉਹਨੂੰ ਵਿਜ਼ਿਟ ਕੀਤਾ ਤੇ ਪਤਾ ਲੱਗਿਆ ਉਹਨੇ ਵੀ ਇਸ ਤਰ੍ਹਾਂ ਦੀ ਲੈਬ ਸੈਟਅਪ ਕੀਤੀ ਹੋਈ ਸੀਗੀ। ਇਹ ਸਾਡੀ ਲੈਬ ਇਸ ਟਾਈਮ 400 ਸਕੁਅਰ ਫੀਟ ਦੀ ਹੈ, ਉਹਦੀ 2000 ਸਕੁਅਰ ਫੀਟ ਦੀ ਲੈਬ ਸੀਗੀ।
ਅੱਛਾ, ਉਹ ਵੱਡਾ।
ਹਾਂ, ਵੱਡਾ ਕਰ ਰਿਹਾ ਸੀਗਾ ਤੇ ਉਹ 4 ਸਾਲਾਂ ਤੋਂ ਕਰ ਰਿਹਾ ਸੀਗਾ ਐਟ that time, 2018-19 ਦੀ ਗੱਲ ਹੈ। ਤੇ ਮੈਨੂੰ ਬੜਾ ਐਕਸਾਈਟਿੰਗ ਲੱਗਿਆ। ਤੇ ਫਿਰ ਉਸ ਤੋਂ ਬਾਅਦ ਜਦੋਂ ਆਪਾਂ ਹੋਰ ਇਹਨੂੰ ਡਿਗ ਇਨ ਕੀਤਾ ਤਾਂ ਪਤਾ ਲੱਗਿਆ ਇਹਦੀ ਕਮਰਸ਼ੀਅਲ ਵੈਲਿਊ ਵੀ ਕਾਫੀ ਹਾਈ ਹੈ।
ਜਿਵੇਂ ਮੈਂ ਦੱਸ ਹੀ ਰਿਹਾ ਸੀ, 5-6
5-6 ਲੱਖ ਰੁਪਏ ਕਿਲੋ ਆਉਂਦੀ ਹੈ। ਤੇ ਥੋੜਾ ਹੋਰ ਇੰਟਰਸਟ ਆ ਗਿਆ। ਫਿਰ ਉਸ ਤੋਂ ਬਾਅਦ ਕੋਵਿਡ ਚ ਆਏ ਜੀ ਵਾਪਸ, ਤੇ ਘਰੇ ਬਹਿ ਕੇ ਹੁਣ ਕਰਨਾ ਕੀ ਹੈ, ਇਹੀ ਸਭ ਰਿਸਰਚ ਹੀ ਚੱਲ ਰਹੀ ਹੈ।
Experiment ਹੀ ਕੀਤਾ।
ਹਾਂ, ਤੇ ਫਿਰ ਉੱਥੋਂ ਫਿਰ ਮੈਂ ਆਪਣੇ ਹੋਰ ਤਿੰਨ ਫਰੈਂਡਸ ਨਾਲ ਗੱਲ ਕੀਤੀ। ਮੈਂ ਕਿਹਾ ਯਾਰ, ਇਦਾਂ ਦਾ ਇੱਕ ਆਈਡੀਆ ਹੈ, ਸਟਾਰਟ ਕੀਤਾ ਜਾ ਸਕਦਾ ਹੈ। ਸਾਰਿਆਂ ਨੂੰ ਇੰਟਰਸਟ ਆਇਆ। ਫਿਰ ਉੱਥੋਂ ਜੀ ਆਈਡੀਆ ਆਪਾਂ ਸਟਾਰਟ
ਸ਼ੁਰੂ ਕਰ ਲਿਆ। ਫਿਰ ਸੀਡ ਕਿੱਥੋਂ ਲਿਆਂਦੀ ਹੈ ਇਹਦਾ?
ਆਪਾਂ ਕਸ਼ਮੀਰ ਤੋਂ ਲੈ ਕੇ ਆਏ ਹਾਂ ਜੀ।
ਇਹ ਕਸ਼ਮੀਰ ਤੋਂ ਹੀ ਆਏ?
ਹਾਂਜੀ, ਇਹ ਇੱਥੇ ਲੋਕਲ।
ਇਹਦੀਆਂ ਵੀ ਕਿਸਮਾਂ ਹੁੰਦੀਆਂ?
ਨਹੀਂ, ਇਹ ਐਕਚੁਅਲੀ ਇੱਕੋ ਤਰ੍ਹਾਂ ਦਾ ਕੇਸਰ ਦਾ ਬੀਜ ਆਂਦਾ ਹੈ ਤੇ ਇਹਨੂੰ ਵੇਚਣ ਵਾਲੇ ਤਾਂ ਮਤਲਬ ਬਹੁਤ ਸਾਰੀ ਕਿਸਮਾਂ ਦੱਸਦੇ ਨੇ।
ਅੱਛਾ, ਹੁੰਦਾ ਇੱਕ ਹੀ ਚੀਜ਼ ਹੈ, ਬਾਕੀ ਸਭ ਠੱਗੀ ਵਾਲਾ ਮਾਮਲਾ।
ਬਾਕੀ ਸਭ।
ਹੈਗੀ ਹੈ ਜੀ। ਤੇ ਮਤਲਬ ਸਾਡੀ ਸੁਸਾਇਟੀ ਦਾ ਸੈਡ ਪਾਰਟ ਇਹ ਹੈ, ਤੁਸੀਂ ਕਿਸੇ ਤੋਂ ਇਨਫੋਰਮੇਸ਼ਨ ਲੈਣ ਜਾਂਦੇ ਹੋ ਤਾਂ ਬੜਾ ਔਖਾ ਹੋ ਜਾਂਦਾ ਇਨਫੋਰਮੇਸ਼ਨ ਬਾਹਰ ਕਢਾਣਾ। ਤੇ ਹਾਂ, ਤੇ ਸਪੈਸ਼ਲੀ ਜਦੋਂ ਤੁਸੀਂ ਥੋੜੇ, ਮਤਲਬ ਅਸੀਂ ਪੰਜਾਬ ਦੇ, ਅਸੀਂ ਕਸ਼ਮੀਰ ਗਏ, ਬੜਾ ਉੱਥੇ ਦੀ ਫਾਰਮਰਸ ਕਹਿ ਰਹੇ ਸੀ, कहते ये तो कश्मीर के बाहर हो नहीं सकता जी।
ਅਸਲੀ ਇਨਫੋਰਮੇਸ਼ਨ।
तो हमने बोला ਕਿ ਫਿਰ ਉਹਨਾਂ ਨੂੰ ਮੈਂ ਸਟੋਰੀ ਦੱਸੀ, ਮੈਂ ਕਿਹਾ ਯਾਰ ਮੈਂ ਦੇਖਿਆ ਬਾਹਰਲੀ ਕੰਟਰੀਜ਼ 'ਚ ਹੋ ਰਿਹਾ ਹੈ। ਉਹ ਕਹਿੰਦੇ ਨਹੀਂ ਜੀ, ਪੋਸੀਬਲ ਹੀ ਨਹੀਂ ਹੈ। ਤੇ ਆਪਾਂ 1 ਕਿਲੋ ਸੀਡ ਲੈ ਕੇ ਆਏ ਉਹਨਾਂ ਤੋਂ।
ਉਹ ਸੋਚਦੇ ਆ ਕਿ ਮੋਨੋਪੋਲੀ ਬਣਾ ਕੇ ਰੱਖੀਏ ਤਾਂ ਠੀਕ ਹੈ।
ਇਹ ਵੀ ਹੋ ਸਕਦਾ ਰੀਜ਼ਨ ਜਾਂ ਲੈਕ ਆਫ ਇਨਫੋਰਮੇਸ਼ਨ ਵੀ ਹੋ ਸਕਦੀ ਹੈ, ਠੀਕ ਹੈ, you never know.
ਉਹਨਾਂ ਨੂੰ ਪਤਾ।
ਹਾਂ, ਪਤਾ ਵੀ ਨਹੀਂ ਹੋ ਸਕਦਾ। ਤੇ ਅਸੀਂ 1 ਕਿਲੋ ਸੀਡ ਲੈ ਕੇ ਆਏ, ਤਾਂ ਅਸੀਂ ਇੱਥੇ ਆ ਕੇ ਮੈਂ ਜਸਟ ਆਪਣੇ ਕਿਚਨ ਗਾਰਡਨ ਚੋਂ ਸੀਡ ਨੂੰ ਜਸਟ ਦਬਾਤਾ। ਮੈਂ ਕਿਹਾ ਦੇਖਦੇ ਹਾਂ ਜੀ ਕੀ ਹੁੰਦਾ। ਉਹ ਮਹੀਨੇ ਡੇਢ ਮਹੀਨੇ ਸੀਡ ਖਰਾਬ ਹੋ ਗਿਆ ਸਾਰਾ, ਮਤਲਬ ਬਿਲਕੁਲ ਸੜ ਗਿਆ ਉਹ ਸੀਡ। ਤੇ ਨੈਕਸਟ ਈਅਰ ਆਪਾਂ ਦੁਬਾਰਾ ਗਏ ਤੇ ਛੱਡਿਆ ਨਹੀਂ।
ਛੱਡਿਆ ਫਿਰ ਵੀ ਨਹੀਂ ਹੌਸਲਾ।
ਮੈਂ ਕਿਹਾ ਯਾਰ ਕੁਛ ਤਾਂ ਆਪਾਂ ਇਹਦੇ 'ਚ ਕਰੀਏ। ਤੇ ਮੈਂ ਉਹਨੂੰ ਡਿਸਕਸ ਕੀਤਾ ਸੇਮ farmer ਨੂੰ, ਉਹ ਤਦ ਤੱਕ ਫਰੈਂਡ ਵੀ ਬਣ ਚੁੱਕੇ ਸੀ। ਉਹ ਮੇਰੇ ਤੇ ਹੱਸ ਰਿਹਾ ਸੀ ਕਿ ਮੈਂ ਤੁਹਾਨੂੰ ਕਿਹਾ ਹੀ ਸੀਗਾ ਕਿ ਇਦਾਂ ਹੋਣਾ ਨਹੀਂ। ਮੈਂ ਕਿਹਾ ਚਲੋ ਜੀ। ਤੇ ਫਿਰ ਉਹਨੂੰ ਰਿਕੁਐਸਟ ਕੀਤੀ ਅਸੀਂ, ਮੈਂ ਕਿਹਾ ਤੁਹਾਡੇ ਇੱਥੇ ਤੇ ਮਿੱਟੀ ਦਾ ਸੈਂਪਲ ਮਿਲ ਸਕਦਾ ਤੇ ਐਟਲੀਸਟ ਉਹਨੂੰ ਟੈਸਟ ਕਰਾ ਕੇ ਦੇਖੀਏ ਕਿ ਸਾਡੀ ਮਿੱਟੀ ਤੇ ਉੱਥੇ ਦੀ ਮਿੱਟੀ 'ਚ ਕੀ ਫਰਕ ਹੈ। ਹੈ ਤਾਂ ਦੇਖੋ ਮਤਲਬ ਪਲਾਂਟ ਹੀ ਹੈ ਨਾ, ਤੇ ਇਹਨੂੰ ਮਤਲਬ ਗਰੋ ਤਾਂ ਹੋਣਾ ਚਾਹੀਦਾ ਸੀਗਾ।
ਬਿਲਕੁਲ, ਇਹ ਥੋੜਾ ਪਲਾਂਟ ਦਿਖਾ ਵੀ ਦਿੰਦੇ ਹਾਂ। ਮੈਂ ਪਹਿਲੇ ਕਿਹਾ ਸੀ ਕਿ ਲਸਣ ਦੇ ਉਹ ਗੰਢੀ ਜਿੱਡਾ ਉਹਦਾ ਹੈਗਾ, ਠੀਕ ਹੈ।
ਹਾਂ, ਬਿਲਕੁਲ। ਤੇ ਆਪਾਂ ਲੈ ਕੇ ਆਏ ਉੱਥੋਂ ਦਾ ਮਿੱਟੀ ਦਾ ਸੈਂਪਲ ਤੇ ਆਪਾਂ ਮਿੱਟੀ ਟੈਸਟ ਕਰਾਈ ਤੇ ਸਾਡੀ ਮਿੱਟੀ ਤੇ ਉੱਥੇ ਦੀ ਮਿੱਟੀ ਦੀ ਨਾ ਕੰਪੋਜੀਸ਼ਨਲ ਸਟਰਕਚਰ ਬਹੁਤ ਡਿਫਰੈਂਟ ਹੈ। ਨਿਊਟ੍ਰੀਸ਼ਨ ਸਾਡੀ ਮਿੱਟੀ 'ਚ ਜ਼ਿਆਦਾ ਹੈ। ਠੀਕ ਹੈ।
ਮਤਲਬ ਉਹਨਾਂ ਤੋਂ ਬੈਟਰ ਹੀ ਨਿਕਲੀ ਮਿੱਟੀ।
ਬਿਲਕੁਲ, ਸਾਡੀ ਮਿੱਟੀ ਬਹੁਤ ਫਾਰ ਬੈਟਰ ਨਿਕਲੀ। ਲੇਕਿਨ ਕੰਪੋਜੀਸ਼ਨ ਡਿਫਰੈਂਟ ਸੀਗੀ। ਤਾਂ ਅਸੀਂ ਕੰਪੋਜੀਸ਼ਨ ਰੈਪਲੀਕੇਟ ਕੀਤੀ, ਜਿਵੇਂ ਤੁਸੀਂ ਬਾਹਰ ਬੈੱਡ ਦੇਖੇ ਸਾਡੇ, ਤਾਂ ਫਿਰ ਸੀਡ ਸਰਵਾਈਵ ਹੋਇਆ, ਤਾਂ ਕੌਨਫੀਡੈਂਸ ਆਇਆ। ਫਿਰ ਆਪਾਂ ਸਟਾਰਟ ਕੀਤਾ ਇਹਨੂੰ।
ਅੱਛਾ, ਇਹ ਸੀਡ ਕੀ ਰੇਟ ਲਿਆ ਤੁਸੀਂ?
ਇਹਦਾ ਇਸ ਈਅਰ ਜਿਹੜਾ ਰੇਟ ਖਤਮ ਹੋਇਆ ਸੀਗਾ, 670 ਰੁਪਏ ਤੇ ਬੰਦ ਹੋਇਆ ਸੀਗਾ।
ਅੱਛਾ, ਆਪਾਂ ਇੱਕ ਵਾਰੀ ਬਾਹਰ ਨਾਲ ਨਾਲ ਗੱਲ ਕਰਦੇ ਕਰਦੇ ਬਾਹਰ ਵੀ ਚੱਲਦੇ ਹਾਂ, ਫਿਰ ਆਪਾਂ ਗੱਲ ਕੰਟੀਨਿਊ ਰੱਖਾਂਗੇ। ਬਾਹਰਲੇ ਬੈੱਡ ਵੀ ਦਿਖਾ ਦਈਏ।
ਹਾਂਜੀ।
ਅੱਛਾ, ਏਸੀ ਦਾ ਟੈਂਪਰੇਚਰ ਕਿੰਨਾ ਹੈਗਾ?
ਇਸ ਟਾਈਮ 7 ਡਿਗਰੀ ਟੈਂਪਰੇਚਰ ਹੈ।
ਦਿਖਾ ਦਿਓ ਜਰਾ, ਏਸੀ ਦਿਖਾ ਦਿਓ ਲੱਗਿਆ।
ਇਹਦੇ ਵਿੱਚ ਨਾ ਦੋ ਇਕਵਿਪਮੈਂਟਸ ਲੱਗਦੇ ਨੇ।
ਕਿੰਨੇ ਕਿੰਨੇ ਡਿਗਰੀ? 7 ਡਿਗਰੀ?
7 ਡਿਗਰੀ, ਹਾਂਜੀ, 7 ਡਿਗਰੀ ਟੈਂਪਰੇਚਰ ਹੈ ਇਸ ਟਾਈਮ। ਇੱਕ ਤਾਂ ਇਹ ਤੁਹਾਡਾ ਚਿਲਰ ਯੂਨਿਟ ਹੋ ਗਿਆ। ਇਹ ਮਤਲਬ ਜਿਵੇਂ ਸਾਡੇ ਘਰ 'ਚ ਨਾਰਮਲ ਏਸੀ ਲੱਗਦੇ ਨੇ, ਉਹ 16 ਡਿਗਰੀ ਤੱਕ ਜਾਂਦਾ ਟੈਂਪਰੇਚਰ।
ਉਦੋਂ ਘੱਟ ਨਹੀਂ ਹੁੰਦਾ?
ਹਾਂ, ਇਹ ਕਮਰਸ਼ੀਅਲ ਚਿਲਰ ਯੂਨਿਟ ਹੈ ਤੇ ਇਹ ਉਸ ਤੋਂ ਘੱਟ ਜਾਂਦਾ।
ਇਹ ਕਿੰਨੇ ਕੁ ਦੀ ਆ ਜਾਂਦੀ ਹੈ?
ਇਹ 3 ਟਨ ਦਾ ਏਸੀ ਹੈ ਜੀ, ਤੇ ਸਾਨੂੰ ਪਿਆ 1.5 ਲੱਖ ਰੁਪਏ ਦਾ।
ਇਹ ਪੂਰੇ ਸੈਟਅਪ ਤੇ ਕਿੰਨਾ ਖਰਚਾ ਆ ਗਿਆ?
ਸਾਡਾ ਨਾ, ਅਸੀਂ 100 ਸਕੁਅਰ ਫੀਟ ਤੋਂ ਸਟਾਰਟ ਕੀਤਾ ਸੀਗਾ। ਇਸ ਤੋਂ 1/4 ਸਾਡੀ ਲੈਬ ਦਾ, ਸਾਨੂੰ ਉਹਦੇ ਤੇ ਖਰਚਾ ਆਇਆ ਸੀ 4 ਤੋਂ 5 ਲੱਖ ਰੁਪਏ। ਫਿਰ ਉੱਥੋਂ ਆਪਾਂ ਸਟਾਰਟ ਕੀਤਾ। ਇੱਕ ਇਹ ਹਿਊਮਿਡੀਫਾਇਰ ਹੈ ਜੀ, ਇਹ ਹਿਊਮਿਡਿਟੀ ਮੇਨਟੇਨ ਕਰਦਾ ਹੈ। ਹੁਣ ਤੁਸੀਂ ਨੋਟਿਸ ਕੀਤਾ ਹੋਣਾ ਕਿ ਜਦੋਂ ਤੁਸੀਂ ਆਪਣੇ ਫੋਨ ਤੇ ਵੀ ਟੈਂਪਰੇਚਰ ਦੇਖਦੇ ਹੋ ਕਿ ਉਹ ਤੁਹਾਨੂੰ ਟੈਂਪਰੇਚਰ ਦਿਖਾਉਂਦਾ ਤੇ ਹਿਊਮਿਡਿਟੀ ਦਿਖਾਉਂਦਾ।
ਤੇ ਉਹ ਮੇਨ ਕੰਪੋਜੀਸ਼ਨ ਹੈ ਸਾਡੇ ਕਲਾਈਮੇਟ ਦੀ, ਅਸੀਂ ਉਹਨੂੰ ਰੈਪਲੀਕੇਟ ਕੀਤਾ ਹੈ। ਹਾਂ, ਤਾਂ ਹੀ ਇਹ ਦੋ ਇਕਵਿਪਮੈਂਟ ਲੱਗਦੇ ਨੇ ਇਹਦੇ ਵਿੱਚ।
ਤਾਂ ਆਪਾਂ ਬਾਹਰ ਚੱਲਦੇ ਹਾਂ ਹੁਣ, ਬਾਹਰ ਥੋੜਾ ਦਿਖਾ ਦਿੰਦੇ ਹਾਂ ਜਿਹੜੇ ਬੈੱਡ ਬਾਹਰ ਬਣਾਏ ਗਏ ਆ, ਉਹ ਵੀ ਆਪਾਂ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਤੁਹਾਨੂੰ ਕਿ ਉਹ ਬੈੱਡ ਕਿਵੇਂ ਤਿਆਰ ਕੀਤੇ ਜਾਂਦੇ ਆ, ਉਹਦੇ 'ਚ ਕਿੰਨਾ ਟਾਈਮ ਰੱਖਿਆ ਜਾਂਦਾ ਹੈ, ਖੇਤੀ ਨੂੰ ਟਾਈਮ ਕਿੰਨਾ ਲੱਗਦਾ ਇਸ। ਅਗਰ ਇੱਕ ਸੀਡ ਆਪਾਂ ਸ਼ੁਰੂ ਕਰਦੇ ਹਾਂ, ਉਹਨੂੰ ਦਬਾ ਕੇ ਉਹਦੀ ਖੇਤੀ ਸ਼ੁਰੂ ਕਰਦੇ ਹਾਂ, ਤਾਂ ਪੂਰਾ ਟਾਈਮ ਉਹਦੇ ਲਈ ਕਿੰਨਾ ਚਾਹੀਦਾ ਹੈਗਾ ਟਾਈਮ। ਤਾਂ ਪੇਸ਼ੈਂਸ ਬਹੁਤ ਚਾਹੀਦਾ ਹੁੰਦਾ, ਕਿਉਂਕਿ ਇਸ ਤਰੀਕੇ ਦੇ ਜਿਹੜੇ ਖੇਤੀ ਹੁੰਦੀ ਆ, ਉਸ ਖੇਤੀ ਦੇ ਲਈ ਪੇਸ਼ੈਂਸ ਬਹੁਤ ਚਾਹੀਦਾ ਹੁੰਦਾ ਹੈ, ਕਿਉਂਕਿ ਕੱਲਾ ਕੱਲਾ ਫੁੱਲ ਤੋੜਨਾ ਪੈਂਦਾ। ਹੁਣ ਆ ਗਏ ਅਸੀਂ ਬਾਹਰ। ਇਹ ਹੈ ਬੈੱਡ ਬਣਾਏ ਹੋਏ ਆ, ਚਾਰ ਬੈੱਡ। ਇਹ ਚਾਰ ਬੈੱਡ ਦਾ ਸਾਈਜ਼ ਕੀ ਹੈਗਾ?
ਇਹ ਨਾ ਆਪਾਂ ਤਰਪਾਲ ਲੈ ਕੇ ਨਾ ਗਰੋ ਬੈਗ ਬਣਾਏ ਨੇ। ਤੇ ਅਰਾਊਂਡ 15 ਬਾਈ 15 ਦੇ ਨਾਲ ਸਟਾਰਟ ਕੀਤਾ ਸੀਗਾ। ਫਿਰ ਆਪਾਂ ਥੋੜਾ ਇਹਨੂੰ ਡਿਫਰੈਂਟ ਡਿਫਰੈਂਟ ਕੀਤਾ, because ਸਾਡਾ ਇੱਥੇ ਮੇਨ ਪਰਪਸ ਸੀਗਾ, ਅਸੀਂ ਨਾ ਇੱਥੇ ਟ੍ਰੇਨਿੰਗ ਪ੍ਰੋਵਾਈਡ ਕਰਦੇ ਸੀਗੇ। ਤੇ ਲੋਕੀ ਇੱਥੇ ਆ ਕੇ ਸਾਡੇ ਕੋਲ ਸਿੱਖ ਵੀ ਸਕਦੇ ਸੀ। ਤੇ ਉਹਨਾਂ ਵਾਸਤੇ ਆਪਾਂ ਇਹ ਬੈੱਡ ਪ੍ਰਿਪੇਅਰ ਕੀਤਾ ਸੀਗਾ ਕਿ ਫੋਰ ਐਗਜ਼ਾਮਪਲ ਕਿਸੇ ਕੋਲ ਲੈਂਡ ਨਹੀਂ ਹੈ ਆਪਣੀ, ਠੀਕ ਹੈ, ਜਾਂ ਘੱਟ ਲੈਂਡ ਹੈ, ਜਾਂ ਉਹ ਛੋਟਾ ਜਿਹਾ ਐਕਸਪੈਰੀਮੈਂਟ ਸਟਾਰਟ ਕਰਨਾ ਚਾਹੁੰਦਾ, ਤਾਂ ਉਹ ਕਿਤੇ ਵੀ ਕਰ ਸਕਦਾ ਹੈ ਇਹਨੂੰ, ਮਤਲਬ ਰਿਗਾਰਡਲੈਸ ਆਫ the space.
ਬੂਟੇ ਬਾਹਰ ਬਚ ਜਾਂਦੇ, ਕਿਉਂਕਿ ਅੰਦਰ ਦਾ ਤੁਸੀਂ ਟੈਂਪਰੇਚਰ ਸੈੱਟ ਕਰਨ ਦਾ ਪੂਰਾ ਤਰੀਕਾ ਦੱਸਤਾ।
ਉਹ ਵਾਲੇ ਵੀ ਬਾਹਰ ਹੀ ਆਣਗੇ ਜੀ, ਜਦੋਂ ਫੁੱਲ ਦੇ ਦੇਣਗੇ, ਉਹ ਵੀ ਬਾਹਰ ਹੀ ਆਣਗੇ।
ਉਹ ਇੱਥੇ ਲਾ ਦੇਣਗੇ। ਉਹ ਅਸਲ 'ਚ ਜਿਹੜਾ ਫੁੱਲ ਇੱਥੋਂ ਹੀ ਕਰਨਾ ਤੁਸੀਂ।
ਹਾਂ, ਇੱਥੇ ਨਾ ਬੇਸਿਕਲੀ ਅਸੀਂ ਨਾ ਸੀਡ ਨੂੰ ਸਰਵਾਈਵ ਕਰਾਉਂਦੇ ਆ। ਆ ਤੁਸੀਂ ਦੇਖੋ।
ਅੱਛਾ।
ਇਹ ਦੇਖੋ, ਇਹਨਾਂ ਨੇ ਆਪਣੀ ਜੜ੍ਹਾਂ ਫੜ ਲਈਆਂ ਇੱਥੇ। ਇਹ ਇੱਥੇ ਨਾ ਹੁਣ ਆਪਣਾ weight gain ਕਰੇਗਾ। ਹੁਣ ਤੁਸੀਂ ਜਦੋਂ ਤੁਸੀਂ ਹੁਣ ਅੰਦਰ ਵੀ ਦੇਖ ਕੇ ਆਏ ਹੋ, ਅੰਦਰ ਦੇ ਸੀਡ ਦੇ ਸਾਈਜ਼ ਦੇ ਤੇ ਇਸ ਸਾਈਡ 'ਚ ਫਰਕ ਹੈ, ਹਨਾ? ਤੇ ਇਹ ਵੀ ਜਦੋਂ ਉਸ ਸਾਈਜ਼ ਦਾ ਹੋ ਜਾਏਗਾ ਤਾਂ ਇਹ ਵੀ ਐਲੀਜੀਬਲ ਹੋ ਜਾਏਗਾ ਕੇਸਰ ਦੇਣ ਵਾਸਤੇ। ਹਾਂਜੀ।
ਅੱਛਾ, ਤੁਸੀਂ ਇੱਥੋਂ ਕੇਸਰ ਸੇਲ ਵੀ ਕਰ ਦਿੰਦੇ ਹੋ ਇੱਥੋਂ? ਕਿਉਂਕਿ ਬੜੇ ਮੈਂ ਸਟਾਰਟਿੰਗ 'ਚ ਇੱਕ ਗੱਲ ਕਹੀ ਸੀ, ਲੋਕ ਬਹੁਤ ਜ਼ਿਆਦਾ ਟੈਨਸ਼ਨ 'ਚ ਰਹਿੰਦੇ ਆ ਕਿ ਜਦੋਂ ਕੇਸਰ ਲੈਂਦੇ ਆ ਨਾ ਕਿ ਨਕਲੀ ਨਾ ਮਿਲ ਜੇ, ਕਲਰ ਵਾਲਾ ਨਾ ਮਿਲ ਜੇ। ਫਿਰ ਜਿਹੜੇ ਲੋਕ ਅਸਲੀ ਨਕਲੀ ਦੱਸਣ ਦੀਆਂ ਉਹਦੀਆਂ ਆਪਣੀਆਂ ਦੁਕਾਨਦਾਰੀਆਂ ਕਿ ਇਹ ਜੀ ਅਸਲੀ ਹੈ ਜਿਹਦੀ ਪਹਿਚਾਣ ਕਰੋ, ਫਿਰ YouTube ਤੇ ਉਹਨਾਂ ਦੀ ਆਪਣੀਆਂ ਦੁਕਾਨਦਾਰੀਆਂ ਸ਼ੁਰੂ ਹੋ ਜਾਂਦੀਆਂ।
ਮੈਂ ਆਪਣਾ ਪਰਸਨਲ ਐਕਸਪੀਰੀਅੰਸ ਦੱਸਦਾ ਤੁਹਾਨੂੰ। ਜਦੋਂ ਅਸੀਂ ਕਸ਼ਮੀਰ ਗਏ ਤੇ ਸਾਡਾ ਹੁਣ ਥੋੜਾ ਨੈਟਵਰਕ ਵੀ ਬਣ ਗਿਆ, because ਅਸੀਂ ਇਹ ਕੰਮ ਕਰ ਰਹੇ ਹਾਂ। ਤੇ ਉੱਥੇ ਦੇ farmer ਨੇ ਮੈਨੂੰ ਦੋ ਡੱਬੀਆਂ ਰੱਖੀਆਂ ਮੇਰੇ ਸਾਹਮਣੇ। ਉਹ ਕਹਿੰਦਾ ਜੀ, "ये वाला केसर लेना है आपने कि ये वाला केसर लेना है?" ਤੇ ਮੈਂ ਚੂਜ਼ ਕੀਤਾ, ਮੈਂ ਕਿਹਾ, "ਯਾਰ, ਇਹ ਵਾਲੀ ਡੱਬੀ ਮੈਨੂੰ ਵਧੀਆ ਲੱਗ ਰਹੀ ਹੈ।" ਕਹਿੰਦਾ, "ਇਹ ਨਕਲੀ ਹੈ।"
ਉਹ ਆਪ ਘੁਮਾਉਣ
ਮਤਲਬ ਉਹ ਜਸਟ ਯਾਰੀ ਦੋਸਤੀ ਸਾਡੀ ਗੱਲਾਂ ਚੱਲ ਰਹੀਆਂ ਸੀਗੀਆਂ। ਮਤਲਬ ਇਹ ਨਾ ਕ੍ਰੌਪ ਕਾਫੀ ਕਾਸਟਲੀ ਕ੍ਰੌਪ ਹੈ।
ਆ ਦਿਖਾ ਦਿਓ ਕ੍ਰੌਪ ਜੀ, ਆਹ ਫੁੱਲ ਲੱਗੇ ਹੋਏ ਆ, ਇਹਦੇ ਵਿੱਚ ਕੇਸਰ ਲੱਗਿਆ ਵੀ ਹੋਇਆ, ਥੋੜਾ ਜਿਹਾ ਨੇੜੇ ਕਰਕੇ ਦਿਖਾ ਦਿਓ।
ਤੁਹਾਨੂੰ ਫੁੱਲ ਹੀ ਦਿਖਾਣਾ ਜੀ। ਆਹ ਦੇਖੋ।
ਅੱਛਾ, ਆਹ ਦੇਖੋ, ਆਹ ਕੇਸਰ ਹੈ, ਇਹ ਓਰੀਜਨਲ ਕੇਸਰ ਹੈ। ਇਹ ਪੱਤਾ ਵੀ ਕੰਮ ਆ ਜਾਂਦਾ?
ਬਿਲਕੁਲ ਜੀ, ਇਹ ਵੀ ਵਿਕਦਾ ਜੀ।
ਆਹ ਦੇਖੋ, ਆਹ ਹੈ ਪੱਤਾ ਤੇ ਉਹ ਹੈ ਕੇਸਰ।
ਅਸਲੀ ਕੇਸਰ।
ਇਹ ਦੇਖੋ, ਇਹ ਤੁਹਾਡਾ ਕੇਸਰ ਆ ਗਿਆ ਜੀ।
ਇਹ ਪਛਾਣ ਕੀ ਹੁੰਦੀ ਵੈਸੇ, ਮੈਂ ਵੀ ਪੁੱਛਾਂ।
ਇਹ ਕੇਸਰ ਪੱਤੀ ਹੋ ਗਈ ਤੇ ਇਹ ਇਹਦੇ ਫਲਾਵਰ ਦੇ ਪੱਤੇ ਹੋ ਗਏ। ਇਹ ਤਿੰਨੋਂ ਚੀਜ਼ਾਂ ਵਿਕਦੀਆਂ ਨੇ।
ਓਕੇ।
ਇਹ ਵੀ ਵਿਕਦਾ, ਇਹ ਤਾਂ ਤੁਹਾਡਾ ਕੇਸਰ ਹੋ ਗਿਆ।
ਇਹਦਾ ਪ੍ਰੋਬਲਮ।
ਹਾਂ, ਇਹਨੂੰ ਕਹਿੰਦੇ ਕੇਸਰ ਪੱਤੀ। ਇਹ ਇਹਦਾ ਨਾ ਮੇਲ ਪਾਰਟ ਹੁੰਦਾ, ਜਿਹਨੂੰ ਪੋਲਨਸ ਹੁੰਦੇ ਆ ਨਾ।
ਇਹਦਾ ਇਹ ਨਾਲ ਕੀ ਹੁੰਦਾ?
ਇਹ ਦਵਾਈਆਂ 'ਚ ਯੂਜ਼ ਹੁੰਦਾ। ਹਾਂਜੀ, ਇਹ ਆਯੁਰਵੈਦਿਕ ਕੰਪਨੀ ਲੈ ਜਾਂਦੀ ਸਾਡੇ ਤੋਂ।
ਅੱਛਾ ਅੱਛਾ।
ਹਾਂ, ਤੇ ਜਿੰਨੀ ਵੀ ਸਾਡੀ ਮੇਲ ਵਾਈਟੈਲਿਟੀ ਦੀ ਦਵਾਈਆਂ ਬਣਦੀਆਂ ਨੇ, ਉਹਦੇ ਵਿੱਚ ਯੂਜ਼ ਹੁੰਦਾ। ਇਹ ਜਿਹੜੇ ਪੱਤੇ ਨੇ, ਇਹ ਕਸਮੈਟਿਕ ਕੰਪਨੀਆਂ ਤੇ ਪਰਫਿਊਮ ਕੰਪਨੀਆਂ ਲੈ ਕੇ ਜਾਂਦੀਆਂ ਨੇ।
ਅੱਛਾ, ਉਹਦਾ ਹਾਂ ਫ੍ਰੈਗਰੈਂਸ। ਅੱਛਾ, ਆਹ ਦਿਖਾ ਦਿਓ ਜੀ। ਆ ਗਏ ਸਰ। ਤੁਹਾਡਾ ਨਾਮ ਵੀ ਸਰ ਦੱਸ ਦਿਓ।
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ, ਭਰਾ ਹੀ ਹੋ ਤੁਸੀਂ ਦੋਨੇ?
ਅਸੀਂ ਭਰਾ ਹੀ ਹਾਂ ਜੀ। ਇਹ ਬਹੁਤ ਬਚਪਨ ਦੇ ਫਰੈਂਡ ਨੇ ਮੇਰੇ।
ਅੱਛਾ, ਭਰਾ ਤਾਂ ਫਿਰ ਵੱਧ ਹੀ ਹੋ ਜਾਂਦਾ।
ਹਾਂਜੀ।
ਅੱਛਾ, ਇਹ ਹੈ ਚੀਜ਼। ਇਹ ਪੂਰਾ ਇਹ ਬਿਜ਼ਨਸ ਮਾਡਲ ਵੀ ਕਹਿ ਸਕਦੇ ਆ, ਆਪਣਾ ਇੱਕ ਐਕਸਪੈਰੀਮੈਂਟ ਵੀ ਕਹਿ ਸਕਦੇ ਆ, ਇੱਕ ਲੈਬ ਵੀ ਕਹਿ ਸਕਦੇ ਆ। ਮਤਲਬ ਇੱਕ ਆਪਣੇ ਤਰੀਕੇ ਦੇ ਨਾਲ ਇਹ ਖੇਤੀ ਕਰ ਰਹੇ ਨੇ, ਕਮਾ ਵੀ ਰਹੇ ਨੇ, ਐਕਸਪੈਰੀਮੈਂਟ ਵੀ ਕਰ ਰਹੇ ਨੇ। ਨਾਲ ਨਾਲ ਤੁਸੀਂ ਹੋਰ ਕਿਸਾਨਾਂ ਨੂੰ ਕੀ ਕਹਿਣਾ ਚਾਹੋ? ਅੱਛਾ, ਕੁਝ ਕਹਿਣਾ?
ਹਾਂ, ਜਿਵੇਂ ਤੁਸੀਂ ਤੁਹਾਡਾ ਕੁਐਸਚਨ ਸੀਗਾ ਨਾ ਕਿ ਅਸਲੀ ਕੇਸਰ ਦੀ ਕੀ ਪਹਿਚਾਣ ਹੈ। ਇੱਕ ਤਾਂ ਜਿਹੜਾ ਅਸੀਂ ਕੇਸਰ ਇੱਥੋਂ ਵੇਚਦੇ ਆ ਨਾ, ਉਹ ਨਾਨ ਕਲਰਡ ਹੁੰਦਾ, ਉਹਦੇ ਵਿੱਚ ਆਪਾਂ ਕੋਈ ਕਲਰ ਨਹੀਂ ਕਰਦੇ, ਠੀਕ ਹੈ।
ਕਲਰ ਕਿਵੇਂ ਹੁੰਦਾ ਵੈਸੇ?
ਬਹੁਤ ਤਰ੍ਹਾਂ ਦੀ ਅਡਲਟ੍ਰੇਸ਼ਨਸ ਨੇ ਜੀ, because ਜਦੋਂ ਤੁਸੀਂ ਕਿਸੇ ਚੀਜ਼ ਦੇ ਉੱਤੇ ਕੋਈ ਕੋਟਿੰਗ ਕਰੋਗੇ ਨਾ, ਉਹਦਾ weight ਵੱਧਦਾ।
ਵੇਟ ਵੱਧਦਾ।
ਇਹ ਗੇਮ ਸਾਰੀ weight ਦੀ ਹੈ।
ਗੇਮ ਸਾਰੀ ਵੇਟ ਦੀ ਹੈ।
ਹੁਣ ਤੁਸੀਂ ਬਿਲੀਵ ਨਹੀਂ ਕਰੋਗੇ, ਜੇ ਤੁਹਾਨੂੰ 1 ਗ੍ਰਾਮ ਕੇਸਰ ਚਾਹੀਦਾ ਹੈ ਨਾ, ਤਾਂ ਉਹ 150 ਫੁੱਲਾਂ ਚੋਂ ਨਿਕਲੇਗਾ। ਇਹ ਕੈਲਕੂਲੇਸ਼ਨ ਹੈ। ਤੇ ਜਿਹੜੇ ਹੁਣ ਬਾਹਰ ਵਾਲੇ, ਮਤਲਬ ਜਦੋਂ ਤੁਹਾਨੂੰ ਕੇਸਰ ਮਿਲਦਾ, ਤੁਸੀਂ ਜਦੋਂ 1 ਗ੍ਰਾਮ 'ਚ ਆਪਣੇ ਕੇਸਰ ਦੀਆਂ ਥ੍ਰੈਡਸ ਕਾਊਂਟ ਕਰੋਗੇ ਨਾ, ਉਹ ਮਤਲਬ ਨਾਟ ਮੋਰ ਦੈਨ 70 ਔਰ 80 ਤੁਹਾਨੂੰ ਕਾਊਂਟ ਮਿਲਣਗੇ ਉੱਥੋਂ, ਜਦਕਿ ਹੋਣੀ ਚਾਹੀਦੀ ਨੇ 450। ਮੈਂ ਤੁਹਾਨੂੰ ਦਿਖਾਇਆ ਨਾ, ਉਹ ਤਿੰਨ ਨਿਕਲਦੀਆਂ ਨੇ, ਇੱਕ ਚੋਂ ਤਿੰਨ ਨਿਕਲਦੀਆਂ ਨੇ, ਤਾਂ 150 ਫੁੱਲ ਆ, 450 ਉਦੋਂ ਦੀ ਥ੍ਰੈਡਸ ਨਿਕਲਦੇ ਨੇ, ਤਾਂ ਜਾ ਕੇ 1 ਗ੍ਰਾਮ ਕੇਸਰ ਬਣਦਾ।
ਅੱਛਾ, ਮੈਂ ਕਹਿ ਰਿਹਾ ਸੀ, ਮੈਂ ਇੱਕ ਵਿੱਚ ਦੀ ਗੱਲ ਕਹੀ ਸੀ ਕਿ ਪੇਸ਼ੈਂਸ ਦਾ ਕੰਮ ਹੈ ਇਹ। ਫੁੱਲ ਤੋੜਨਾ, 450 ਫੁੱਲ ਤੋੜਨਾ, 150 ਫੁੱਲ ਤਾਂ ਕੋਈ ਮਾੜਾ ਕੰਮ ਨਹੀਂ ਹੈਗਾ, ਇਹ ਕਿ ਜਲਦੀ ਹੋ ਜਾਂਦਾ।
ਹੁਣ ਇਹ ਦੇਖੋ, ਇਸ ਵਾਰੀ ਤੁਹਾਨੂੰ ਦੇਖੋ, ਇੱਕ ਚ ਦੋ ਫਲਾਰ ਨਿਕਲ ਰਹੇ ਨੇ, ਇੱਕ ਚੋਂ ਚਾਰ ਫਲਾਰ ਵੀ ਨਿਕਲਦੇ ਨੇ। ਹਾਂ, ਮਤਲਬ ਇਹ ਸਾਰੀ ਚੀਜ਼ਾਂ ਸਾਨੂੰ ਖੁਦ ਕਰਕੇ
ਇੱਕ ਵਾਰੀ ਇੱਕ ਜਿਹੜੀ ਸੀਡ ਹੈ, ਉਹਦੇ 'ਚ ਇੱਕ ਵਾਰੀ ਨਿਕਲੂਗਾ ਫੁੱਲ ਕਿ ਵਾਰ-ਵਾਰ ਨਿਕਲੂਗਾ?
ਸਾਲ ਚ ਇੱਕ ਵਾਰੀ ਨਿਕਲੇਗਾ ਤੇ ਇਹ ਸਾਰੀ ਉਮਰ ਫੁੱਲ ਦੇਗਾ।
ਦਿੰਦੀ ਰਹੇ, ਦਿੰਦੀ ਰਹੇ।
It will remain with
seed ਯਾਨੀ ਕਿ ਇੱਕ ਵਾਰੀ ਲਿਆਉਣੀ ਪੈਣੀ ਹੈ ਜਿਹੜਾ ਉਹਦਾ, ਹਾਂ, ਉਸ ਤੋਂ ਬਾਅਦ ਇਹ ਆਪਣੇ ਆਪ ਹੀ ਗਰੋ ਹੁੰਦਾ।
ਆਪਣੇ ਆਪ ਗਰੋ ਹੁੰਦਾ ਹੈ ਤੇ ਆਪਣੇ ਆਪ ਮਲਟੀਪਲਾਈ ਹੁੰਦਾ ਹੈ। ਇੱਕ ਜਿਹੜਾ ਸੀਡ ਹੈ, ਉਹ ਜਦੋਂ 15 ਗ੍ਰਾਮ ਤੋਂ ਉੱਤੇ ਚਲਾ ਜਾਂਦਾ, ਜਿਵੇਂ ਆਪਾਂ ਗ੍ਰਾਮ ਦੀ ਗੱਲ ਕਰ ਰਹੇ ਸੀਗੇ, ਤਾਂ ਉਹ ਹੋਰ ਤਿੰਨ ਤੋਂ ਚਾਰ ਸੀਡ ਦਿੰਦਾ ਐਵਰੀ ਈਅਰ। ਹਾਂ, ਛੋਟੇ ਛੋਟੇ ਹੋਰ, ਫਿਰ ਉਹ ਵੀ ਗਰੋ ਕਰਨਗੇ, ਫਿਰ ਉਹ ਅੱਗੇ ਸੀਡ ਦੇਣਗੇ।
ਉਹ ਵੀ ਗਰੋ।
ਤਾਂ ਇਸ ਕੰਮ ਨੂੰ ਨਾ, ਜਿਵੇਂ ਤੁਸੀਂ ਕਿਹਾ, ਤੁਸੀਂ ਬਿਲਕੁਲ ਰਾਈਟ ਵਰਡ ਯੂਜ਼ ਕੀਤਾ, ਪੇਸ਼ੈਂਸ ਚਾਹੀਦੀ ਹੈ। ਇਹ ਕੰਮ ਗਰੋ ਆਪਣੇ ਆਪ ਕਰੇਗਾ। ਹਾਂ।
ਫਿਰ ਤੁਸੀਂ ਬਸ ਦੇਖੀ ਜਾਣਾ ਕੰਮ।
ਹਾਂ, ਤੁਸੀਂ ਦੇਖੀ ਜਾਣਾ। ਤੇ ਬਹੁਤ ਲੇਬਰ ਇੰਟੈਂਸਿਵ ਕੰਮ ਨਹੀਂ ਹੈ। ਮਤਲਬ ਫੁੱਲ ਤੋੜਨਾ, ਮੈਂ ਤੁਹਾਨੂੰ ਸਾਹਮਣੇ ਦੇਖੋ, ਇੱਕ ਹੋਰ ਫੁੱਲ ਤੋੜਿਆ। ਮਤਲਬ ਕੋਈ ਰਾਕੇਟ ਸਾਇੰਸ ਨਹੀਂ ਹੈ, ਕੁਝ ਨਹੀਂ ਹੈ। ਤੁਹਾਨੂੰ
ਆਪ ਹੀ ਬੈਠ ਕੇ ਘੰਟਾ ਕੁ ਲਾ ਲਓ, ਤੋੜ ਲਓ।
ਰੋਜ਼ ਦਾ ਸਾਡਾ ਅੱਧਾ ਪੌਣਾ ਘੰਟਾ ਲੱਗਦਾ। ਉਸ ਤੋਂ ਬਾਅਦ ਸਾਡੇ 23 ਘੰਟੇ ਸਾਡਾ ਸ਼ਟਰ ਡਾਊਨ ਹੀ ਰਹਿੰਦਾ, ਨਾ ਕੋਈ ਅੰਦਰ ਆਉਂਦਾ, ਨਾ ਕੋਈ ਬਾਹਰ ਜਾਂਦਾ।
ਇਹ ਆਪਣੇ ਆਪ ਕੁਦਰਤ ਆਪਣਾ ਕੰਮ ਕਰਦੀ ਰਹਿੰਦੀ ਹੈ। ਅੱਛਾ, ਤੁਸੀਂ ਫਾਰਮਰਸ ਨੂੰ ਕੁਝ ਕਹਿਣਾ ਚਾਹੋਗੇ ਪੰਜਾਬ ਦੇ, ਕਿਉਂਕਿ ਅੱਜ ਕੱਲ੍ਹ ਬੜਾ ਡਿਵਰਸਿਫਿਕੇਸ਼ਨ ਦਾ ਰੌਲਾ ਰੱਪਾ ਚੱਲਿਆ ਹੋਇਆ ਕਿ ਡਿਵਰਸਿਫਿਕੇਸ਼ਨ ਕਰਨ। ਹਾਲਾਂਕਿ ਮੇਰੇ ਖਿਆਲ ਤੁਸੀਂ ਕਿਸਾਨ ਫੈਮਿਲੀ ਚੋਂ ਬਿਲੋਂਗ ਨਹੀਂ ਕਰਦੇ।
ਮੇਰੇ ਦਾਦਾ ਤੋਂ ਬਾਅਦ ਜੀ ਕਿਸੇ ਨੇ ਨਹੀਂ ਕੀਤੀ।
ਪਰ ਫਿਰ ਵੀ ਤੁਸੀਂ ਕਰ ਰਹੇ ਹੋ, ਹਨਾ?
ਹਾਂਜੀ, ਮੇਰਾ ਤਾਂ IT background.
ਜਿਹੜੇ ਕਰ ਰਹੇ ਆ ਫਾਰਮਰਸ, ਉਹ ਤਾਂ ਕਰ ਹੀ ਸਕਦੇ ਆ ਨਾ ਕਿ ਜਿਨ੍ਹਾਂ ਕੋਲ ਜ਼ਮੀਨਾਂ।
ਮਤਲਬ ਜਿਹਦਾ ਕੋਈ ਫਾਰਮਿੰਗ ਐਕਸਪੀਰੀਅੰਸ ਨਹੀਂ ਵੀ ਹੈ ਨਾ, ਮਤਲਬ ਸਾਡੇ ਨਾ ਪੰਜਾਬ ਦੇ ਯੂਥ ਨੂੰ ਸਭ ਤੋਂ ਵੱਡੀ ਕੰਪਲੇਂਟ ਕੀ ਹੈ ਕਿ ਸਾਨੂੰ ਇੱਥੇ ਨਾ ਓਪਰਚੁਨਿਟੀਜ਼ ਨਹੀਂ ਮਿਲਦੀਆਂ। ਤਾਂ ਉਹਦੇ ਕਰਕੇ ਤੁਸੀਂ ਦੇਖਿਆ ਬ੍ਰੇਨ ਡਰੇਨ ਬਹੁਤ ਜ਼ਿਆਦਾ ਹੈ, ਬਹੁਤ ਲੋਕੀ ਬਾਹਰ ਜਾਣ ਨੂੰ ਮਤਲਬ ਉਤਸੁਕ ਨੇ।
ਬਾਹਰ ਜਾ ਕੇ ਭਾਂਡੇ ਮਾਂਜੀ ਜਾਣਗੇ, ਇੱਥੇ ਜਾ ਕੇ ਕੇਸਰ ਦੀ।
ਇੱਕ ਮੁੰਡੇ ਨੇ ਸਾਡੇ ਕੋਲ ਟ੍ਰੇਨਿੰਗ ਲਿੱਤੀ ਤੇ ਉਹ 3 ਸਾਲ ਤੋਂ ਉਹਦਾ ਵੀਜ਼ਾ ਰਿਜੈਕਟ ਹੋ ਰਿਹਾ ਸੀਗਾ, ਠੀਕ ਹੈ, ਐਂਡ ਉਹ ਵਧੀਆ ਮਤਲਬ ਜ਼ਮੀਂਦਾਰ ਫੈਮਿਲੀ ਤੋਂ ਬਿਲੋਂਗ ਕਰਦਾ ਹੈ, ਕੱਲਾ ਕੱਲਾ ਮੁੰਡਾ, ਤੇ ਉਹਨੇ ਸਾਡੇ ਤੋਂ ਟ੍ਰੇਨਿੰਗ ਲਿੱਤੀ ਤੇ ਉਹ ਆਪਣਾ ਫਾਰਮ ਸੈਟਅਪ ਕਰ ਰਿਹਾ। ਉਹਦੇ ਫਾਦਰ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ, ਯਾਰ ਮੈਂ ਮਤਲਬ ਤੁਹਾਡਾ ਮੈਂ ਸ਼ੁਕਰੀਆ ਅਦਾ ਨਹੀਂ ਕਰ ਸਕਦਾ ਕਿ ਇੱਕ ਤਾਂ ਸਾਨੂੰ ਡਰ ਸੀਗਾ ਸਾਡਾ ਮੁੰਡਾ ਬਾਹਰ ਜਾ ਰਿਹਾ ਸੀ, ਕਹਿੰਦਾ ਸਾਡੀ ਵੀ ਓਲਡ ਏਜ ਹੋ ਰਹੀ ਹੈ ਤੇ ਹੁਣ ਮੁੰਡਾ ਇੱਥੇ ਰੁਕਣ ਦੀ ਸੋਚ ਰਿਹਾ ਹੈ, ਤੇ ਉਸ ਤੋਂ ਵੱਡੀ ਅਚੀਵਮੈਂਟ ਕੀ ਹੋ ਸਕਦੀ ਹੈ?
ਇਹ ਚੰਗੀ ਗੱਲ ਆ ਤੁਹਾਡੇ।
ਬਹੁਤ ਚੰਗੀ ਗੱਲ ਹੈ।
ਅੱਛਾ, ਹੁਣ ਇਹ ਕਿਸਾਨ ਅਗਰ ਤੁਹਾਡੇ ਤੋਂ ਲੈਣੀ ਚਾਹੇ, ਹੁਣ ਟ੍ਰੇਨਿੰਗ, ਆ ਸਕਦੇ ਨੇ?
ਹਾਂਜੀ, ਸਾਡੀ ਪਰਸੋਂ ਵੀ ਟ੍ਰੇਨਿੰਗ ਖਤਮ ਹੋਈ ਹੈ ਤੇ ਮਤਲਬ ਜਿਹੜੇ ਵੀ ਸੀਰੀਅਸ ਅਸੀਂ ਨਾ ਆਨਲਾਈਨ ਟ੍ਰੇਨਿੰਗ ਸਟਾਰਟ ਕੀਤੀ ਹੈ।
ਕਿੰਨੇ ਦਿਨ ਦੀ ਟ੍ਰੇਨਿੰਗ ਹੁੰਦੀ ਵੈਸੇ?
ਲਾਸਟ ਈਅਰ ਤੱਕ ਆਪਾਂ ਇੱਥੇ ਟ੍ਰੇਨਿੰਗ ਦਿੰਦੇ ਸੀਗੇ, ਸਾਡਾ ਨਾ ਥੋੜਾ ਐਕਸਪੀਰੀਅੰਸ ਵਧੀਆ ਨਹੀਂ ਰਿਹਾ।
ਕਿਵੇਂ?
ਮਤਲਬ ਹਰ ਤਰ੍ਹਾਂ ਦੇ ਲੋਕੀ ਆਉਂਦੇ ਨੇ ਜੀ।
ਹਾਂ, ਵੈਰਾਈਟੀ ਮਿਲ ਜਾਂਦੀ।
ਹਾਂ, ਵੈਰਾਈਟੀ ਮਿਲ ਜਾਂਦੀ ਹੈ। ਤੇ ਫਿਰ ਆਪਾਂ ਸੋਚਿਆ ਕਿ ਇਹ ਮਤਲਬ ਇਨਫੋਰਮੇਸ਼ਨ ਹੀ ਹੈ, ਕਰ ਆਏਗਾ।
ਜਾਣਕਾਰੀ ਗੱਲਾਂ ਹੀ ਆ, ਤੁਸੀਂ ਆਨਲਾਈਨ ਦੱਸ ਦਿਓ।
ਆ ਕੇ ਤਾਂ ਬੰਦੇ ਨੂੰ ਤਾਂ ਹੀ ਸਮਝ ਆਏਗਾ ਜਦੋਂ ਉਹ ਖੁਦ ਕਰੇਗਾ। ਆਪਾਂ ਤਾਂ ਬੈਸਟ ਪ੍ਰੈਕਟਿਸਿਸ ਦੱਸ ਸਕਦੇ ਹਾਂ, ਠੀਕ ਹੈ, ਹਾਂ, ਅਸੀਂ ਉਹਨਾਂ ਦਾ ਨੁਕਸਾਨ ਹੋਣ ਤੋਂ ਬਚਾ ਸਕਦੇ ਹਾਂ, ਠੀਕ ਹੈ, ਲੇਕਿਨ ਕਰਨਾ ਤਾਂ ਖੁਦ ਪਏਗਾ।
Practice make man perfect. ਅੱਛਾ ਚਲੋ, ਇਹ ਪੂਰਾ ਏਰੀਆ ਬੈੱਡਸ ਹੈਗੇ ਨੇ, ਬੜੀ ਵਧੀਆ ਜਾਣਕਾਰੀ ਹੈ, ਬੜੀ ਵਧੀਆ ਖੇਤੀ ਹੈ। ਚਲੋ ਰੱਬ ਕਰੇ ਕਿ ਬੜਾ ਵਧੇ ਫੁੱਲੇ ਤੁਹਾਡਾ ਬਿਜ਼ਨਸ, ਕਮਾਈ ਚੰਗੀ ਹੋ ਜਾਂਦੀ ਵੈਸੇ?
ਹਾਂਜੀ, ਅਸੀਂ 4 ਗੁਣਾ ਗਰੋ ਕਰ ਲਏ ਜੀ 3 ਸਾਲਾਂ 'ਚ ਤੇ ਕਮਾਈ ਤਾਂ ਚੱਲ ਰਹੀ ਹੈ। ਸਾਡਾ ਮੇਨ ਹਾਲੇ ਫੋਕਸ ਕਮਾਈ ਤੇ ਨਹੀਂ ਹੈ, because ਸਾਡੇ ਆਪਣੇ ਸਾਡਾ ਮੇਨ ਨਾ ਅੰਦਰੋਂ ਇੱਕ ਚਾਹ ਸੀ ਕੁਝ ਡਿਫਰੈਂਟ ਕਰਨ ਦੀ।
ਗਰੋ ਕਰਨਾ ਤੁਸੀਂ, ਹਾਂ।
ਹੁਣ ਡਿਫਰੈਂਟ ਦੇ ਨਾਲ ਪੈਸਾ ਵੀ ਮਿਲ ਰਿਹਾ ਤਾਂ ਹੋਰ ਵਧੀਆ ਲੱਗ ਰਿਹਾ।
ਹੋਰ ਜ਼ਿਆਦਾ ਇੰਟਰਸਟ।
ਹਾਂਜੀ।
ਇੰਟਰਸਟ ਪੈਸੇ ਨਾਲ ਜਾਗ ਜਾਂਦੇ ਆ। Thank you ਜੀ, ਧੰਨਵਾਦ ਗੱਲਬਾਤ।
Thank you very much, thank you.
ਤਾਂ ਇਹ ਕੇਸਰ ਦੀ ਖੇਤੀ ਹੈਗੀ ਆ, ਬੜਾ ਚੰਗਾ ਇਨੀਸ਼ੀਏਟਿਵ ਵੀ ਹੈ, ਬੜੀ ਚੰਗੀ ਖੇਤੀ ਵੀ ਹੈ। ਚੰਡੀਗੜ੍ਹ ਦੇ ਵਿੱਚ ਹੋ ਰਹੀ ਹੈ, ਇੰਡਸਟਰੀਅਲ ਏਰੀਆ ਦੇ ਵਿੱਚ ਹੋ ਰਹੀ ਹੈ। ਜਿੱਥੇ ਆਮ ਤੌਰ ਤੇ ਇੰਡਸਟਰੀ ਲੱਗੀ ਹੁੰਦੀ ਹੈ, ਉੱਥੇ ਤੁਹਾਨੂੰ ਬੂਟੇ ਲੱਗੇ ਦਿਖਣਗੇ, ਤਾਂ ਤੁਹਾਨੂੰ ਜ਼ਿਆਦਾ ਇਹਦੇ 'ਚ ਰੁਚੀ ਜਾਗੇਗੀ, ਜ਼ਿਆਦਾ ਇੰਟਰਸਟ ਜਾਗਣਗੇ। ਤਾਂ ਇਹ ਇੱਕ ਰਿਪੋਰਟ ਐਸੀ ਰਿਪੋਰਟ ਸੀਗੀ ਜਿਹੜੀ ਡਿਵਰਸਿਫਿਕੇਸ਼ਨ ਜਿਹੜੀ ਆਮ ਰੌਲੇ ਰੱਪੇ ਆ, ਉਸ ਨੂੰ ਹੋਰ ਜ਼ਿਆਦਾ ਥੋੜਾ ਹੁਲਾਰਾ ਦਿੰਦੀ ਹੈ। ਤਾਂ ਇਸ ਤਰੀਕੇ ਨਾਲ ਕਿਸਾਨ ਜਿਹੜੇ ਕੇਸਰ ਦੀ ਖੇਤੀ ਪੰਜਾਬ, ਚੰਡੀਗੜ੍ਹ 'ਚ ਕਿਤੇ ਵੀ ਕਰ ਸਕਦੇ ਨੇ। ਬਸ ਉਹਨਾਂ ਨੂੰ ਇਹ ਜਿਹੜਾ ਐਨਵਾਇਰਮੈਂਟ ਹੈਗਾ, ਜਿਹੜਾ ਟੈਂਪਰੇਚਰ ਹੈ, ਉਹਨਾਂ ਨੂੰ ਮੇਨਟੇਨ ਕਰਨਾ ਆਉਣਾ ਚਾਹੀਦਾ, ਜਿਵੇਂ ਇਹਨਾਂ ਨੇ ਕੀਤਾ। ਛੋਟਾ ਬਿਜ਼ਨਸ ਸ਼ੁਰੂ ਕਰਕੇ ਇਸ ਨੂੰ ਗਰੋ ਕੀਤਾ ਜਾ ਸਕਦਾ ਹੈ। ਤਾਂ 3 ਸਾਲਾਂ ਦੇ ਵਿੱਚ ਚੰਗਾ ਪੈਸਾ ਵੀ ਕਮਾ ਰਹੇ ਨੇ, ਨਾਲ ਨਾਲ ਜੋ ਡਾਇਵਰਸਿਫਿਕੇਸ਼ਨ ਹੈਗੀ ਆ, ਉਹਨੂੰ ਵੀ ਹੁਲਾਰਾ ਦੇ ਰਹੇ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Chandigarh.